ਕੀਤੀ ਹੈ ਤੇ ਕਈ ਫੈਸਲੇ ਲਿੱਤੇ ਗਏ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਹਰਮੀਤ ਸਿੰਘ ਕਾਲਕਾ, ਜੋ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਕੱਲ੍ਹ ਉਰੇ ਮੱਥਾ ਵੀ ਟੇਕਿਆ ਗਿਆ ਉਹਨਾਂ ਨੂੰ ਤੇ ਗੱਲਬਾਤ ਵੀ ਕੀਤੀ ਧਾਮੀ ਸਾਹਿਬ ਨਾਲ, ਤੇ ਜਿਹੜੀਆਂ ਗੱਲਾਂ ਉੱਠ ਰਹੀਆਂ ਸੀ ਕਿ ਸ਼ਤਾਬਦੀ ਸਮਾਗਮ ਤੋਂ ਪਹਿਲਾਂ ਕੀ ਕੀ ਵਿਚਾਰਾਂ ਸਾਂਝੀਆਂ ਹੋਣਗੀਆਂ, ਬਹੁਤ ਵੱਡੇ ਵੱਡੇ ਫੈਸਲੇ ਲਿੱਤੇ ਗਏ ਦੋਨਾਂ ਦੇ ਵੱਲੋਂ। ਤਾਂ ਤੁਹਾਨੂੰ ਦਿੱਲੀ ਦੀ ਅਪਡੇਟ ਦੇ ਦਿੰਦੇ ਹਾਂ ਕਿ ਦਿੱਲੀ ਦੇ ਵਿੱਚ ਲਗਾਤਾਰ ਤਿੰਨ ਦਿਨ ਸ਼ਤਾਬਦੀ ਸਮਾਗਮ ਕਰਾਏ ਜਾਣਗੇ। ਤੇਈ, ਚੌਵੀ, ਪੱਚੀ ਤਰੀਕ ਤੈਅ ਕਰ ਦਿੱਤੀ ਗਈ ਹੈ ਔਰ ਕਿਲ੍ਹਾ ਚੌਂਕ ਦੀ ਤੀ ਜਿਹੜੀ ਤਰੀਕ ਹੈ, ਤੁਹਾਨੂੰ ਦੱਸ ਦਈਏ ਕਿਲ੍ਹਾ ਚੌਂਕ ਦੀ ਤਰੀਕਾਂ ਤਿੰਨੋਂ, ਤੇ ਜਿਹੜੀ ਚਾਂਦਨੀ ਚੌਂਕ ਵਿੱਚ ਕਿਹਾ ਗਿਆ ਉਹਦੀ ਇਹ ਤਰੀਕ ਤੈਅ ਨਹੀਂ ਹੋਈ, ਯਾਨੀ ਕਿ ਤੇਈ, ਚੌਵੀ, ਪੱਚੀ ਤੋਂ ਬਾਅਦ ਅੱਗੇ ਛੱਬੀ ਤਰੀਕ ਆ ਜਾਂਦੀ ਹੈ, ਹੋ ਸਕਦਾ ਸਤਾਈ ਤੋਂ ਜਾਂ ਅਠਾਈ ਨੂੰ ਇਹ ਦਿਨ ਰੱਖਿਆ ਜਾਵੇ। ਤਾਂ ਦੋਸਤੋ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਮੇਰੇ ਨਾਲ ਜੁੜੇ ਨੇ ਸਿੱਧਾ ਰਜਿੰਦਰ ਸਿੰਘ ਜੀ ਮਾਨਸਾ ਤੋਂ, ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ ਵੀ ਆਖਰ ਸਮਾਗਮ ਦੇ ਵਿੱਚ ਕੀ ਕੀ ਹੋ ਸਕਦਾ ਹੈ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਰਜਿੰਦਰ ਸਿੰਘ ਜੀ, ਕੱਲ੍ਹ ਇੱਕ ਬੜੇ ਵੱਡੇ ਫੈਸਲੇ ਦਿੱਤੇ ਗਏ ਦੋ ਪ੍ਰਧਾਨਾਂ ਦੇ ਵੱਲੋਂ।
ਹਾਂਜੀ, ਦੇਖੋ, ਕਾਲਕਾ ਸਾਹਿਬ ਆਏ ਨੇ, ਮਤਲਬ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ, ਨਤਮਸਤਕ ਹੋਣ ਤੇ ਨਾਲੇ ਵਿਚਾਰਾਂ ਕੀਤੀਆਂ ਨੇ, ਕਿਉਂਕਿ ਇਹ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਸਮਾਗਮ ਹੈ, ਉਹ ਮਨਾਇਆ ਜਾ ਰਿਹਾ ਦੁਨੀਆ ਪੱਧਰ ਤੇ।
ਜੀ ਜੀ ਜੀ।
ਤੇ ਉਹਨਾਂ ਨੇ ਮਤਲਬ ਬੇਨਤੀ ਕੀਤੀ ਹੈ ਧਾਮੀ ਸਾਹਿਬ ਨੂੰ ਵੀ ਤੁਸੀਂ ਸਾਡੇ ਨਾਲ ਦਿੱਲੀ ਦੇ ਵਿੱਚ ਮਨਾਓ, ਉਹ ਕਿਉਂਕਿ ਮਤਲਬ ਪਹਿਲਾਂ ਇਹ ਕੀ ਸੀ, ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਆਪਣੇ ਇਹ ਕਹਿੰਦੇ ਸੀ ਕਿ ਅਸੀਂ ਵੱਖਰੇ ਪ੍ਰੋਗਰਾਮ ਬਣਾਉਂਦੇ ਹਾਂ।
ਹਾਂਜੀ ਹਾਂਜੀ।
ਤੇ ਉਹਨਾਂ ਨੇ ਬੇਨਤੀ ਕੀਤੀ ਹੈ ਵੀ ਅਸੀਂ ਛੋਟੇ ਭਰਾ ਬਣ ਕੇ ਤੁਹਾਡੇ ਨਾਲ, ਤੁਸੀਂ ਸਾਡੇ ਵੱਡੇ ਭਰਾ ਬਣੋ, ਅਸੀਂ ਤੁਹਾਡੇ ਨਾਲ ਹੋਵਾਂਗੇ, ਆਪਾਂ ਰਲ ਮਿਲ ਕੇ ਇਹ ਪ੍ਰੋਗਰਾਮ ਹੈ ਜਿਹੜੇ ਇਹ ਮਨਾਈਏ ਤਾਂ ਕਿ ਮਤਲਬ ਸਾਰੀ ਦੁਨੀਆ ਦੇ ਉੱਤੇ ਸਿੱਖ ਜਗਤ ਦਾ ਡੰਕਾ ਵੱਜੇ ਤੇ ਆਪਣੀ ਜਿਹੜੀ ਯੂਨਿਟੀ, ਮਤਲਬ ਏਕਤਾ, ਸਿੱਖ ਏਕਤਾ ਹੈ ਨਾ, ਉਹ ਇਹਨਾਂ ਨੇ ਸਪੈਸ਼ਲ ਬੇਨਤੀ ਕੀਤੀ ਹੈ ਧਾਮੀ ਸਾਹਿਬ ਨੂੰ ਵੀ ਤੁਸੀਂ ਨਾ ਰਾਜਨੀਤਿਕ ਜਿਹੜੇ ਮਸਲੇ ਨੇ ਉਹ ਰਾਜਨੀਤੀ ਵਾਲੇ ਇੱਥੇ ਨਾ ਵਰਤੋ, ਰਾਜਨੀਤੀ ਰਾਜਨੀਤਿਕ ਪਾਰਟੀਆਂ ਦੇ ਨਾਲ ਰਾਜਨੀਤੀ ਚਲੋ ਕਰੋ।
ਜੀ,
ਜਦੋਂ ਆਪਾਂ ਗੁਰੂ ਸਾਹਿਬ ਦੇ ਕੋਈ ਦਿਨ ਮਨਾਉਣੇ ਨੇ ਜਾਂ ਸ਼ਤਾਬਦੀਆਂ ਮਨਾਉਣੀਆਂ ਨੇ, ਹੋ ਸਕਦਾ ਇਹ ਜ਼ਿੰਦਗੀ ਦਾ ਲਾ ਇੱਕੋ ਹੀ ਮੌਕਾ ਮਿਲੇ, ਮਤਲਬ ਵੀ ਇਹਦੇ ਚ ਆਪਾਂ ਸਿਆਸਤ ਇੱਕ ਛੋਟੀ ਜਿਹੀ ਚੀਜ਼ ਹੈ, ਸਿਆਸਤ ਨੂੰ ਛੱਡ ਕੇ ਆਪਾਂ ਸਿੱਖ ਜਗਤ ਦੇ ਹਿਸਾਬ ਨਾਲ ਇਸ ਨੂੰ ਮਨਾਈਏ ਤਾਂ ਕਿ ਮਤਲਬ ਸਾਰੇ ਵਰਲਡ ਦੇ ਵਿੱਚ ਆਪਣਾ ਨਾਮ।
ਜੀ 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 ਜਿਵੇਂ ਤੁਸੀਂ ਦੱਸਿਆ ਕੱਲ ਐਵੇਂ ਹੀ ਕਿਹਾ ਗਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਧਾਮੀ ਸਾਹਿਬ ਨੂੰ ਵੀ ਜਿਹੜੀ ਦਿੱਲੀ ਦੀ ਸਿੱਖ ਜਥੇਬੰਦੀਆਂ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੁਣ ਤੋਂ ਹੀ ਹੈ, ਸ਼ਤਾਬਦੀ ਸਮਾਗਮ ਨੂੰ ਹਜੇ ਸਮਾਂ ਹੈ, ਪਰ ਉਹ ਕਹਿੰਦੇ ਵੀ ਇੰਨਾ ਉਤਸ਼ਾਹ ਹੈ ਕਿ ਤੁਹਾਨੂੰ ਮੈਂ ਸਪੈਸ਼ਲ ਇਹ ਗੱਲ ਕਹਿੰਦੇ ਬੇਨਤੀ ਕਰਨ ਆਇਆ ਵੀ ਇਹ ਹੋਣਾ ਚਾਹੀਦਾ, ਸਾਨੂੰ ਕਹਿੰਦੇ ਮੌਕਾ ਦਿਓ।
ਹਾਂਜੀ, ਉਹਨਾਂ ਨੇ ਕਿਹਾ, ਮਤਲਬ ਦਲੀਲਾਂ ਦੇ ਸਹਿਤ ਕਿਹਾ ਵੀ ਜਦੋਂ ਦਸਵੀਂ ਪਾਤਸ਼ਾਹੀ ਦਾ ਪੰਜ ਮਨਾਉਂਦੇ ਆ ਇਸ ਤਰ੍ਹਾਂ ਦੇ ਪੁਰਬ, ਤਾਂ ਉਹ ਪਟਨਾ ਸਾਹਿਬ ਮਨਾਉਂਦੇ ਆ, ਤੇ ਜੇ ਆਪਾਂ ਬਾਬਾ ਗੁਰੂ ਨਾਨਕ ਦੇਵ ਜੀ ਦਾ ਮਨਾਉਂਦੇ ਆ ਸੁਲਤਾਨਪੁਰ ਲੋਧੀ ਦੇ ਵਿੱਚ ਮਨਾਉਂਦੇ, ਮਤਲਬ ਵੀ ਇਹ ਜਿਹੜੀ ਨੌਵੀਂ ਪਾਤਸ਼ਾਹੀ ਹੈ ਇਹਨਾਂ ਦਾ ਜਿਹੜਾ ਸ਼ਹੀਦ ਕੀਤਾ ਹੋਏ ਇਹ ਦਿੱਲੀ ਦੇ ਵਿੱਚ ਹੋਏ ਤੇ ਸੰਸਕਾਰ ਵੀ ਹੋਏ ਇਹ ਰਕਾਬਗੰਜ ਗੁਰਦੁਆਰਾ ਸਾਹਿਬ।
ਜੀ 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 ਜੀ
ਮਤਲਬ ਵੀ ਆਪਾਂ ਉਹ ਪ੍ਰੋਗਰਾਮ ਉੱਥੇ ਮਨਾਈਏ, ਉੱਥੇ ਮਨਾਈਏ ਵੀ ਆਪਾਂ ਲਾਲ ਕਿਲੇ ਦੇ ਵਿੱਚ, ਮਤਲਬ ਕਿਉਂਕਿ ਜਿਹੜੇ ਵੀ ਪਹਿਲਾਂ ਤੋਂ ਪ੍ਰੋਗਰਾਮ ਵੱਡੇ ਪ੍ਰੋਗਰਾਮ ਮਨਾਉਂਦੇ ਆਉਂਦੇ ਆ, ਕਈ ਵਾਰੀ ਕੀ ਹੁੰਦਾ ਨਾ ਜੀ, ਸੈਂਟਰ ਦੇ ਵਿੱਚ ਸਰਕਾਰ ਹੋਰ ਹੁੰਦੀ ਹੈ, ਲੋਕਲ ਦਿੱਲੀ ਦੇ ਵਿੱਚ ਸਰਕਾਰ ਹੋਰ ਹੁੰਦੀ ਹੈ, ਫਿਰ ਉਹ ਮਤਲਬ ਬਹਾਨੇਬਾਜ਼ੀ ਕਰਨ ਲੱਗ ਜਾਂਦੇ ਵੀ ਤੁਸੀਂ ਪਹਿਲਾਂ ਦਿਨ ਉੱਥੇ ਮਨਾਇਆ ਸੀ, ਫਲਾਨੇ ਪਾਰਕ 'ਚ ਮਨਾ ਲੈਂਦੇ ਹੋ ਤੁਸੀਂ, ਤਾਂ ਫਿਰ ਐਂ ਕਰ ਵੀ ਫਿਰ ਉਹ ਸਾਨੂੰ ਮਤਲਬ ਇਸ ਦੁਵਿਧਾ ਵਿੱਚ ਨਾ ਪਿਆ ਜਾਵੇ।
ਔਰ
ਆਪਾਂ ਲਾਲ ਕਿਲੇ ਦੇ ਉੱਤੇ ਦਿਨ ਸਾਰਾ ਮਨਾਈਏ, ਉਸ ਤੋਂ ਬਾਅਦ ਜੋ ਵੀ ਪ੍ਰੋਗਰਾਮ ਨੇ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਈਏ। ਮਤਲਬ ਇਹ ਗੱਲ, ਇਹ ਉਹਨਾਂ ਦੀ ਗੱਲ ਵਜ਼ਨਦਾਰ ਹੈ ਵੀ ਆਪਾਂ ਸਾਰੇ ਇੱਕ ਹੋ ਕੇ ਸਿਆਸਤ ਤੋਂ ਉੱਪਰ ਉੱਠ ਕੇ ਸਿੱਖ ਜਗਤ ਤੇ ਸਮੂਹ ਮਤਲਬ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਸਾਰੀਆਂ ਇੱਕ ਹੋ ਕੇ, ਸਾਰੀਆਂ ਸਿਆਸੀ ਪਾਰਟੀਆਂ ਸਿਆਸਤ ਤੋਂ ਉੱਪਰ ਉੱਠ ਕੇ ਆਪਾਂ ਦਿਨ ਮਨਾਈਏ।
ਜੀ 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 ਹਾਂ
ਉਹਨਾਂ ਨੇ ਬੜਾ ਮਤਲਬ ਤਰਲਾ ਮਿੰਨਤਾਂ ਬੇਨਤੀਆਂ ਕੀਤੀਆਂ ਨੇ। ਹੁਣ ਦੇਖੋ ਜੀ ਜਿਹੜੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਕੀ ਵਿਚਾਰ ਰੱਖਦੀ ਹੈ।
ਔਰ ਡਾਕਟਰ ਸਾਹਿਬ, ਇੱਕ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਕੱਲ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਇੱਕ ਮੁੱਖ ਸੇਵਾਦਾਰ ਪਹੁੰਚੇ ਸੀਗੇ ਧਾਮੀ ਸਾਹਿਬ ਕੋਲ। ਉਹਨਾਂ ਨੇ ਉੱਥੇ ਜਗ੍ਹਾ ਦੀ ਮੰਗ ਕੀਤੀ ਹੈ ਵੀ ਸਾਨੂੰ ਸਰਾਂ ਬਣਾਉਣ ਦੇ ਲਈ ਦਰਬਾਰ ਸਾਹਿਬ ਜਗ੍ਹਾ ਦਿੱਤੀ ਜਾਏ, ਕਿਉਂਕਿ ਸਾਡੇ ਜਿਹੜੇ ਹਰਿਆਣਵੀ ਸਿੱਖ ਭਰਾ ਆਉਂਦੇ ਨੇ ਉਹਨਾਂ ਨੂੰ ਉੱਥੇ ਸੌਣ ਲਈ ਜਾਂ ਰਹਿਣ ਲਈ ਜਗ੍ਹਾ ਨਹੀਂ ਮਿਲ ਰਹੀ। ਤਾਂ ਧਾਮੀ ਸਾਹਿਬ ਨੇ ਉਹ ਵੀ ਉਹਨਾਂ ਦੀ ਸ਼ਰਤ ਨੂੰ ਮੰਨ ਲਿਆ।
ਦੇਖੋ ਜੀ, ਮਤਲਬ ਹਰਿਆਣੇ ਦੇ ਵਿੱਚ ਜਗਦੀਸ਼ ਸਿੰਘ ਝਿੰਦਾ ਸਾਹਿਬ ਨੇ ਪ੍ਰਧਾਨ ਨੇਗੇ, ਉਹਨਾਂ ਨੇ ਬੇਨਤੀ ਕੀਤੀ ਇਸ ਤਰ੍ਹਾਂ ਵਾਸਤੇ, ਠੀਕ ਹੈ।
ਜੀ ਜੀ
ਮਤਲਬ ਦੇਖੋ ਜਗ੍ਹਾ ਤਾਂ ਜਿੰਨੀ ਪੈ ਜੇ ਉਨੀ ਥੋੜੀ ਹੈ, ਕਿਉਂਕਿ ਸੰਗਤ ਦਿਨੋਂ ਦਿਨ ਵੱਧਦੀ ਜਾਂਦੀ ਹੈ। ਜੇ ਉੱਥੇ ਸੰਗਤ ਨੂੰ ਬੈਠਣ ਵਾਸਤੇ, ਪੈਣ ਵਾਸਤੇ, ਆਰਾਮ ਕਰਨ ਵਾਸਤੇ ਸਮਾਂ ਜ਼ਰੂਰ ਮਤਲਬ ਇਸ ਤਰ੍ਹਾਂ ਦੀਆਂ ਜਗ੍ਹਾਵਾਂ ਨੇ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ, ਕਿਉਂਕਿ ਪ੍ਰਾਈਵੇਟ ਜਿਹੜੇ ਹੋਟਲ ਜੇ ਹੁੰਦੇ ਨੇ ਉੱਥੇ ਕੋਈ ਬਹੁਤਾ ਵਧੀਆ ਸਿਸਟਮ ਨਹੀਂ ਹੁੰਦਾ, ਜਾਂ ਗੁਰੂ ਘਰਾਂ ਦੇ ਵਿੱਚ ਜਾਂ ਇਸ ਤਰ੍ਹਾਂ ਦੀਆਂ ਗੁਰੂ ਘਰ ਦੇ ਪ੍ਰਬੰਧ ਦੇ ਹੇਠਾਂ ਸਰਾਵਾਂ ਬਣਨਗੀਆਂ, ਉਹਨਾਂ ਦੇ ਵਿੱਚ ਮਤਲਬ ਵਧੀਆ ਅਰੇਂਜਮੈਂਟ।
ਔਰ ਡਾਕਟਰ ਸਾਹਿਬ, ਕੱਲ੍ਹ ਨਾ ਦਿੱਲੀ ਪ੍ਰਧਾਨ ਜਿਹੜੇ ਆਏ ਸੀ ਗੁਰਦੁਆਰਾ ਕਮੇਟੀ ਦੇ, ਉਹਨਾਂ ਦੇ ਨਾਲ ਜਨਰਲ ਸਕੱਤਰ ਵੀ ਆਏ ਸੀ ਕਮੇਟੀ ਦੇ ਜਗਦੀਪ ਸਿੰਘ। ਉਹਨਾਂ ਨੇ ਬੜੀ ਵੱਡੀ ਗੱਲ ਕੀਤੀ ਹੈ ਧਾਮੀ ਸਾਹਿਬ ਨੂੰ। ਉਹਨਾਂ ਨੇ ਕਿਹਾ ਵੀ ਜਿਹੜੀ ਉਹ ਲੜਕੀ ਤਰਨ ਤਾਰਨ ਦੀ ਪੇਪਰ ਦੇਣ ਤੋਂ ਕਕਾਰ ਕਰਕੇ ਜਿਹਨੂੰ ਰੋਕਿਆ ਗਿਆ ਸੀ, ਕਹਿੰਦੇ ਵੀ ਅਸੀਂ ਇਹ ਮੁੱਦਾ ਮਨਜਿੰਦਰ ਸਿੰਘ ਸਿਰਸਾ ਤੱਕ ਪਹੁੰਚਾ ਦਿੱਤਾ ਹੈ ਔਰ ਜਲਦੀ ਸਿਰਸਾ ਸਾਹਿਬ ਸੰਸਦ ਦੇ ਵੀ ਇਸ ਨੂੰ ਉਠਾਣਗੇ।
ਹਾਂਜੀ, ਉਹਨਾਂ ਨੇ ਕਿਹਾ, ਉਹ ਉਹਨਾਂ ਨੇ ਤਾਂ ਇਹ ਗੱਲ ਵੀ ਕਹੀ ਹੈ ਵੀ ਦਿੱਲੀ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਕੇਸ ਹੋਇਆ ਸੀਗਾ, ਅਸੀਂ ਉਸ ਬੱਚੇ ਦਾ ਪੇਪਰ ਦੁਬਾਰੇ ਦਵਾਤਾ ਸੀਗਾ।
ਜੀ ਜੀ
ਮਤਲਬ ਉਹਨਾਂ ਨੇ ਕਿਹਾ ਵੀ ਤੁਸੀਂ ਆਪਦਾ ਦੇਖੋ, ਇੱਕ ਇਹਦੇ ਵਿੱਚ ਮਤਲਬ ਲਲਕਾਰ ਵੀ ਅਸੀਂ ਜਦੋਂ ਕਰ ਸਕਦੇ ਹਾਂ ਵੀ ਤੁਸੀਂ ਵੀ ਕਰੋ ਇਸ ਤਰ੍ਹਾਂ ਦਾ,
ਜੀ ਜੀ
ਵੀ ਤੁਸੀਂ ਇਸ ਤਰ੍ਹਾਂ ਦਾ ਪ੍ਰੋਗਰਾਮ ਕਰੋ। ਤਾਂ
ਉਹ ਉਹਨਾਂ ਨੇ ਕਿਹਾ ਵੀ ਸਾਡੀ ਸਰਕਾਰ ਦੇ ਨਾਲ ਪੂਰੀ ਗੱਲ ਚੱਲ ਰਹੀ ਹੈ, ਅਸੀਂ ਪੇਪਰ ਦਵਾਵਾਂਗੇ ਜਲਦੀ।
ਹਾਂਜੀ, ਪੇਪਰ ਦੀ ਗੱਲ ਚੱਲੀ ਜਾਂਦੀ ਹੈ। ਮਤਲਬ ਗੱਲ ਇਹ ਹੈ, ਉਹਨਾਂ ਨੇ ਆਲ ਇੰਡੀਆ ਦੇ ਚੀਫ ਸੈਕਟਰੀ ਨੇ ਜਿਹੜੇ ਸਾਰਿਆਂ ਤੱਕ ਗੱਲ ਪਹੁੰਚਾਤੀ ਵੀ ਸਾਡੀ ਮਤਲਬ ਆਹ ਮਰਿਆਦਾ ਹੁੰਦੀ ਹੈ, ਤਾਂ ਉਹਨਾਂ ਨੇ ਸਾਰਿਆਂ ਨੇ ਇਹ ਗੱਲ ਕਹੀ ਹੈ ਵੀ ਤੁਹਾਨੂੰ ਜਿੱਥੋਂ ਜਦੋਂ ਵੀ ਕੋਈ ਪ੍ਰੋਗਰਾਮ ਜਾਂ ਜਿੱਥੇ ਵੀ ਕੋਈ ਪੇਪਰ ਹੁੰਦਾ ਉੱਥੇ ਮਤਲਬ ਤੁਹਾਨੂੰ ਇੱਕ ਘੰਟਾ ਪਹਿਲਾਂ ਹਾਜ਼ਰੀ ਲਾਉਣੀ ਪਿਆ ਕਰੂ, ਤਾਂ ਕਿ ਜੋ ਵੀ ਕੋਈ ਸਿਸਟਮ ਹੈ ਉਹ ਚੈਕਿੰਗ ਦਾ ਉਹ ਕਰਕੇ ਮਤਲਬ ਗਾਹਾਂ ਪੇਪਰ ਦੇ ਵਿੱਚ ਬੈਠਣ ਦੀ ਇਜਾਜ਼ਤ ਦਿੱਤੀ ਜਾਵੇ।
ਜੀ ਜੀ।
ਇਹ ਮਤਲਬ ਇੱਕ ਘੰਟਾ ਜੋ ਵੀ ਮਤਲਬ ਕੋਈ ਇਸ ਤਰ੍ਹਾਂ ਦੇ ਜਿਹਦੇ ਕਕਾਰ ਨੇ ਜਾਂ ਗੁਰੂ ਦਾ ਸਿੰਘ ਹੈ ਜਾਂ ਸਿੰਘ ਸਜਿਆ ਹੋਇਆ, ਕਿਸੇ ਵੀ ਤਰ੍ਹਾਂ ਦਾ ਕੋਈ ਸਟੂਡੈਂਟ ਹੈਗਾ ਪੇਪਰ ਦੇਣ ਜਾਂਦਾ, ਉਹਨੂੰ ਇੱਕ ਘੰਟਾ ਮਤਲਬ ਪ੍ਰੀਖਿਆ ਕੇਂਦਰ ਦੇ ਉੱਤੇ ਪਹਿਲਾਂ ਪਹੁੰਚਣਾ ਪਊਗਾ ਤਾਂ ਕਿ ਉਹਦੀ ਜਿਹੜੀ ਉਸ ਤਰ੍ਹਾਂ ਦਾ ਕੋਈ ਪੁੱਛ ਪੜਤਾਲ ਕਰਨੀ ਹੁੰਦੀ ਹੈ ਉਹ ਕਰ ਸਕੇ ਮਹਿਕਮਾ।
ਔਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਕੱਲ ਕਾਲਕਾ ਸਾਹਿਬ ਨੇ ਇੱਕ ਹੋਰ ਮੰਗ ਰੱਖੀ ਹੈ ਧਾਮੀ ਸਾਹਿਬ ਦੇ ਅੱਗੇ ਵੀ ਜਿਹੜਾ ਸ਼ਹੀਦੀ ਸਮਾਗਮ ਹੋਣਾ ਉਹ ਨਵੰਬਰ ਦੇ ਵਿੱਚ ਹੈ, ਦੋ ਹੀ ਮਹੀਨੇ ਰਹਿ ਗਏ। ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜੀਆਂ ਟੀਮਾਂ ਉੱਥੇ ਤਿਆਰੀਆਂ ਕਰਨਗੀਆਂ, ਸਾਨੂੰ ਉਹਨਾਂ ਦੀ ਲਿਸਟ ਨਾਮ ਦਿੱਤੇ ਜਾਣ ਤਾਂ ਕਿ ਅਸੀਂ ਵੀ ਆਪਣੀਆਂ ਤਿਆਰੀਆਂ ਤੁਹਾਡੇ ਹਿਸਾਬ ਨਾਲ ਕਰ ਸਕੀਏ। ਇੱਕ ਬੜੀ ਵੱਡੀ ਪਹਿਲ ਹੈ, ਦੇਖੋ ਵੀ ਕਾਲਕਾ ਸਾਹਿਬ ਨੇ ਕੋਈ ਆਪਣੀ ਉੱਪਰ ਨੇ ਤੋਂ ਨਹੀਂ ਦਿਖਾਈ ਵੀ ਮੈਂ ਧਾਮੀ ਸਾਹਿਬ ਉੱਪਰ ਹਾਂ। ਚਲੋ ਉਹ ਵੀ ਪ੍ਰਧਾਨ ਨੇ, ਉਹ ਵੀ ਪ੍ਰਧਾਨ ਨੇ, ਪਰ ਹਾਂ
ਨਹੀਂ ਉਹ ਆਪ ਨਹੀਂ, ਉਹ ਐ ਨਹੀਂ ਕਹਿੰਦੇ, ਉਹਨਾਂ ਨੇ ਤਾਂ ਬਕਾਇਦਾ ਕਿਹਾ ਵੀ ਅਸੀਂ ਛੋਟੇ ਭਰਾ ਬਣ, ਤੁਸੀਂ ਸਾਡੇ ਵੱਡੇ ਭਰਾ ਹੋ, ਅਸੀਂ ਤੁਹਾਡੇ ਛੋਟੇ ਭਰਾ, ਆਪਾਂ ਦੋਨੇ ਭਰਾ ਰਲ ਕੇ ਮਤਲਬ ਇਹ ਪ੍ਰੋਗਰਾਮ ਮਨਾਈਏ।
ਜੀ
ਇਹ ਜਿਵੇਂ ਵੀ ਤੁਸੀਂ ਕਹੋਗੇ ਉਸ ਤਰੀਕੇ ਨਾਲ। ਜੇ ਕੋਈ ਪ੍ਰੋਗਰਾਮ ਕਰਨਾ ਤੁਹਾਡਾ, ਕਈ ਵਾਰੀ ਪ੍ਰੋਗਰਾਮ ਦੇ ਵੀ ਤੁਸੀਂ ਪੰਜਾਬ ਦੇ ਹੋ, ਸਾਨੂੰ ਦਿੱਲੀ ਦੇ ਵਿੱਚ ਜਗ੍ਹਾ ਨਹੀਂ ਦਿੰਦੇ, ਤਾਂ ਸਾਨੂੰ ਦੱਸੋ, ਅਸੀਂ ਤੁਹਾਡਾ ਜਿਹੜਾ ਵੀ ਸਿਸਟਮ ਹੈ ਆਪਾਂ ਇਕੱਠਾ ਕਰਾਂਗੇ। ਮਤਲਬ ਉਹਨਾਂ ਨੇ ਪੂਰੀ ਖੁੱਲ੍ਹ ਦਿਲੀ ਨਾਲ ਇਹ ਪ੍ਰੋਗਰਾਮ ਦੀ ਇੱਕ ਮੰਗ ਕੀਤੀ ਹੈ ਵੀ ਸਾਡੇ ਨਾਲ ਮਨਾਓ, ਅਸੀਂ ਤੁਹਾਡੇ ਨਾਲ ਮਨਾਈਏ, ਤਾਂ ਕਿ ਇੱਕ ਜਿਹੜਾ ਮੈਸੇਜ ਹੈ ਦੁਨੀਆ ਦੇ ਉੱਤੇ ਮਤਲਬ ਬਹੁਤ ਹੀ ਵਧੀਆ ਜਾਵੇ। ਜਦੋਂ ਆਪਾਂ ਅੱਡੋ ਅੱਡੀ ਪ੍ਰੋਗਰਾਮ ਕਰਾਂਗੇ ਤਾਂ ਇਹਦੇ ਨਾਲ ਮੈਸੇਜ ਹੈ ਜਿਹੜਾ ਕੋਈ ਬਹੁਤਾ ਪ੍ਰਭਾਵ ਨਹੀਂ ਛੱਡਦਾ।
ਹਾਂ, ਕਿਉਂਕਿ ਡਾਕਟਰ ਸਾਹਿਬ ਪਹਿਲਾਂ ਹੀ ਬੜੀਆਂ ਗੱਲਾਂ ਚਰਚਾਵਾਂ ਚੱਲ ਰਹੀਆਂ ਸੀ ਕਿ ਪੰਜਾਬ ਸਰਕਾਰ ਅਲੱਗ ਮਨਾ ਰਹੀ ਹੈ, ਦਿੱਲੀ ਅਲੱਗ ਮਨਾਏਗੀ ਤੇ ਦਰਬਾਰ ਸਾਹਿਬ ਅਲੱਗ ਮਨਾਈ ਜਾਏਗੀ, ਪਰ ਇਹ ਗੱਲ ਗੱਲ ਕਲੀਅਰ ਹੋ ਗਈ ਹੈ ਕਿ ਜਿਹੜੇ ਦਿੱਲੀ ਦੇ ਲੋਕ ਬੜੇ ਖੁਸ਼ ਹੋ ਗਏ ਨੇ, ਦਿੱਲੀ ਦੇ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਨੇ, ਤਿੰਨ ਦਿਨ ਮਨਾਏ ਜਾਣਗੇ ਔਰ ਇਹ ਬੜੀ ਇੱਕ ਵੱਡੀ ਪਹਿਲ ਹੈ। ਜੇਕਰ ਗੱਲ ਕੀਤੀ ਜਾਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਅੱਗੇ ਆਈ ਹੈ, ਅਸੀਂ ਚਾਹੁੰਦੇ ਹਾਂ ਵੀ ਸਾਡੇ ਸਿੱਖਾਂ ਦੀ ਇਹ ਉਹ ਭਾਵਨਾ ਉਹ ਉੱਦਾਂ ਹੀ ਬਰਕਰਾਰ ਰਹੇ।
ਦੇਖੋ ਜੀ, ਉਹਨਾਂ ਨੇ ਦਲੀਲ ਦਿੱਤੀ ਹੈ ਇਹਦੇ ਵਿੱਚ। ਉਹ ਕਹਿੰਦੇ ਵੀ ਜਦੋਂ ਆਪਾਂ ਦਸਵੀਂ ਪਾਤਸ਼ਾਹੀ ਦਾ ਦਿਨ ਮਨਾਉਂਦੇ ਹਾਂ, ਆਪਾਂ ਪਟਨਾ ਸਾਹਿਬ ਮਨਾਉਂਦੇ ਹਾਂ, ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਕੋਈ ਦਿਨ ਮਨਾਉਂਦੇ ਹਾਂ ਤਾਂ ਉੱਥੇ ਸੁਲਤਾਨਪੁਰ ਲੋਧੀ ਮਨਾਉਂਦੇ ਹਾਂ। ਮਤਲਬ ਹੋਰ ਵੀ ਉਹਨਾਂ ਨੇ ਗੁਰੂ ਸਾਹਿਬਾਨਾਂ ਦੇ ਜਿਹੜੇ ਇਸ ਤਰ੍ਹਾਂ ਦੇ ਦਿਨ ਦੀਆਂ ਦਲੀਲਾਂ ਨੇ ਉਹ ਦਿੱਤੀਆਂ ਨੇ। ਉਸ ਹਿਸਾਬ ਦੇ ਨਾਲ ਉਹ ਕਹਿੰਦੇ ਆ ਵੀ ਗੁਰੂ ਸਾਹਿਬ ਦੀ ਸ਼ਹੀਦੀ ਵੀ ਦਿੱਲੀ 'ਚ ਹੋਈ ਹੈ, ਸੰਸਕਾਰ ਵਾਲਾ ਵੀ ਉੱਥੇ। ਮਤਲਬ ਗੱਲ ਤਾਂ ਇਹ ਹੈ ਵੀ ਉਹ ਕਹਿੰਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਨਾਲ ਭਾਈ ਭਾਈ ਦਿਆਲਾ ਜੀ, ਭਾਈ ਸਤੀ ਦਾਸ ਤੇ ਦੂਸਰੇ ਇੱਕ ਹੋਰ ਭਾਈ ਸਾਹਿਬ ਸੀਗੇ, ਵੀ ਉਹਨਾਂ ਦਾ ਵੀ ਮਤਲਬ ਵਿੱਚ ਨਾਮ ਉਸੇ ਤਰ੍ਹਾਂ ਹੋਵੇ। ਉਹਨਾਂ ਨੇ ਕਾਫੀ ਮਤਲਬ ਥੋੜਾ ਜਿਹਾ ਗੱਲ ਨੂੰ ਨਾ ਉਹਨਾਂ ਨੇ ਇਹ ਕਿਹਾ ਵੀ ਆਪਾਂ ਜਿਹੜਾ ਇਹਨਾਂ ਚੀਜ਼ਾਂ ਦਾ ਦਾਇਰਾ ਹੈ ਉਹਨਾਂ ਨੂੰ ਥੋੜਾ ਜਿਹਾ ਵਿਸ਼ਾਲ ਕਰੀਏ ਤਾਂ ਕਿ ਸਿੱਖ ਪੰਥ ਹੈ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਹੋਵੇ।
ਹਾਂ, ਕਿਉਂਕਿ ਡਾਕਟਰ ਸਾਹਿਬ, ਇਹ ਵੀ ਸਵਾਲ ਉੱਠਦਾ ਨਾ, ਕਿਉਂਕਿ ਦਿੱਲੀ ਨਾਲ ਪੰਜਾਬ ਦੇ ਜਿਹੜੇ ਰਿਲੇਸ਼ਨ ਹੈ, ਤੁਹਾਨੂੰ ਪਤਾ ਜਾਂ ਚੰਗੇ ਵੀ ਨਹੀਂ ਪਿੱਛੇ ਕੁਝ ਸਮੇਂ ਤੋਂ, ਕਿਉਂਕਿ ਉੱਥੇ ਜਿਹੜਾ ਇੱਕ ਹਾਦਸਾ ਹੋਇਆ ਸੀ ਸਿੱਖ ਪਰਿਵਾਰਾਂ ਨਾਲ, ਉਸ ਤੋਂ ਬਾਅਦ ਸਿੱਖ ਪਰਿਵਾਰਾਂ 'ਚ ਕਾਫੀ ਰੋਸ ਸੀਗਾ। ਹਾਂ, ਇਹ ਹੈ ਕਿ ਸ਼ਹੀਦੀ ਸਮਾਗਮ ਦੇ ਨਾਲ ਲੋਕਾਂ ਵਿੱਚ ਕਾਫੀ ਖੁਸ਼ੀ ਤੇ ਲਹਿਰ ਦੀ ਏਕਤਾ ਦੀ ਭਾਵਨਾ ਦੁਬਾਰਾ ਉੱਠੇਗੀ।
ਦੇਖੋ ਜੀ, ਗੱਲ ਇਹ ਹੈ ਵੀ ਦਿੱਲੀ ਸਰਕਾਰ ਦੀ ਜਿਹੜੇ ਮਾਨਯੋਗ ਮੁੱਖ ਮੰਤਰੀ ਹੈ ਮੈਡਮ ਰੇਖਾ ਗੁਪਤਾ, ਉਹਨਾਂ ਨੇ ਵੀ ਧਾਮੀ ਸਾਹਿਬ ਤੱਕ ਮਤਲਬ ਕਿਹਾ ਸੀਗਾ ਵੀ ਇੱਥੇ ਆ ਕੇ ਆਪਾਂ ਬੈਠ ਕੇ ਵਿਚਾਰ ਵਟਾਂਦਰੇ ਕਰੀਏ। ਮਤਲਬ ਸਿਆਸਤ ਦੇ ਕਾਰਨ ਹੋ ਸਕਦਾ ਜਾਂ ਕੋਈ ਮਜਬੂਰੀ ਦੇ ਕਾਰਨ ਹੋ ਸਕਦਾ ਧਾਮੀ ਸਾਹਿਬ ਤੋਂ ਉੱਥੇ ਨਹੀਂ ਜਾਇਆ ਗਿਆ, ਜਿਹਦੇ ਕਰਕੇ ਮਤਲਬ ਇਹ ਥੋੜਾ ਜਿਹਾ ਹੁਣ ਬਾਅਦ ਦੇ ਵਿੱਚ ਇਸ ਤਰ੍ਹਾਂ ਦਾ ਹੋ ਗਿਆ। ਜੇ ਪਹਿਲਾਂ ਉਹਨਾਂ ਨੂੰ ਮਿਲਿਆ ਜਾਂਦਾ ਤਾਂ ਸਾਰਾ ਜਿਹੜਾ ਵੀ ਕੋਈ ਜਗ੍ਹਾ ਦਾ ਇੰਤਜ਼ਾਮ ਜਾਂ ਕੋਈ ਹੋਰ ਨਗਰ ਕੀਰਤਨ, ਜੇ ਕੋਈ ਕਵੀ ਦਰਬਾਰ, ਕਵੀ ਸੰਮੇਲਨ, ਮਤਲਬ ਕਾਫੀ ਧਰਮ ਪ੍ਰਚਾਰ ਦੇ ਜਿਹੜੇ ਇਸ ਤਰ੍ਹਾਂ ਦੇ ਕਾਫੀ ਪ੍ਰੋਗਰਾਮ ਕਰਨੇ ਹੁੰਦੇ ਨੇ, ਉਹ ਬੜੇ ਮਤਲਬ ਮਿਲ ਮਿਲਾਪ ਨਾਲ ਤੇ ਬੜੇ ਪ੍ਰਭਾਵੀ ਤਰੀਕੇ ਨਾਲ ਮਨਾਏ ਜਾ ਸਕਦੇ ਸੀ। ਹੁਣ ਵੀ ਮਨਾਉਣਗੇ, ਕੋਸ਼ਿਸ਼ ਹੁਣ ਵੀ ਇਹੀ ਹੈਗੀ ਹੈ ਦਿੱਲੀ ਸਰਕਾਰ ਦੀ ਵੀ, ਦਿੱਲੀ ਕਮੇਟੀ ਦੀ ਵੀ ਤੇ ਸਾਰੇ ਸਿੱਖ ਜਗਤ ਦੀ ਵੀ, ਸਾਰੇ ਪ੍ਰੋਗਰਾਮ ਨੇ ਜਿਹੜੇ ਇਹ ਮਿਲ ਬੈਠ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੂੰ ਕੌਣ ਮੈਂ ਕੌਣ, ਮੈਂ ਆਹ ਪਾਰਟੀ ਤੇਰੀ ਆਹ ਪਾਰਟੀ, ਮਤਲਬ ਇਸ ਚੀਜ਼ ਨੂੰ ਛੱਡ ਕੇ ਗੁਰੂ ਸਾਹਿਬ ਦਾ ਮਤਲਬ ਜਿਹੜਾ ਸੰਦੇਸ਼ ਹੈ ਉਹਨੂੰ ਫੈਲਾਉਣ ਦੀ ਆਪਾਂ ਕੋਸ਼ਿਸ਼ ਕਰੀਏ।
ਹਾਂ, ਕਿਉਂਕਿ ਸਾਡਾ ਇਹੀ ਫਰਜ਼ ਸਾਰਾ ਬਣਦਾ ਵੀ ਅਸੀਂ ਜਿਹੜਾ ਇਹ ਨਵੰਬਰ ਦੇ ਮਨਾ ਰਹੇ ਹਾਂ, ਕੋਈ ਅਸੀਂ ਪਹਿਲੀ ਸ਼ਤਾਬਦੀ ਨਹੀਂ ਮਨਾ ਰਹੇ, ਪੰਜਾਬ ਨੇ ਬਹੁਤ ਸ਼ਤਾਬਦੀਆਂ ਮਨਾਈਆਂ ਨੇ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਸ਼ਤਾਬਦੀ ਲੋਕਾਂ ਦੇ ਜੀਵਨਾਂ ਦੇ ਵਿੱਚ ਖੁਸ਼ੀਆਂ ਭਰੀਆਂ ਲੈ ਕੇ ਆਵੇ, ਕਿਉਂਕਿ ਸਿੱਖ ਸੰਗਤ ਜਿਹੜੀ ਟੁੱਟ ਰਹੀ ਹੈ, ਲੋ ਸਿੱਖ ਧਰਮ ਤੋਂ ਲੋਕ ਟੁੱਟ ਰਹੇ ਨੇ, ਉਹ ਵੀ ਹੁਣ ਘੱਟ ਟੁੱਟਣਗੇ, ਦੁਬਾਰਾ ਜੁੜਨ ਦੀ ਕੋਸ਼ਿਸ਼ ਕਰਨਗੇ ਇਹਨਾਂ ਤੋਂ ਬਾਅਦ।
ਹਾਂਜੀ, ਉਹਨਾਂ ਨੇ ਮਤਲਬ ਸਪੈਸ਼ਲ ਕਿਹਾ ਇਸ ਗੱਲ ਤੇ ਵੀ ਵੀ ਜਿਹੜਾ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦਾ ਮਸਲਾ ਹੋ ਰਿਹਾ, ਲੋਕ ਹੋਰ ਧਰਮਾਂ ਵੱਲ ਜਾ ਰਹੇ ਨੇ, ਖਾਸ ਕਰਕੇ ਆ ਦੁਆਬੇ ਦੇ, ਮਤਲਬ ਵੀ ਇੱਧਰ ਧਿਆਨ ਦਿੱਤਾ ਜਾਵੇ ਤਾਂ ਕਿ ਇਹ ਜਿਹੜਾ ਮਤਲਬ ਇਹ ਪੈ ਲੱਗ ਰਿਹਾ ਖੋਰਾ, ਇਹਨੂੰ ਕਾਫੀ ਹੱਦ ਤੱਕ ਕੰਟਰੋਲ ਕੀਤਾ ਜਾ ਸਕੇ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਹੈ ਵੀ ਚਲੋ ਡਾਕਟਰ ਸਾਹਿਬ ਵੀ ਜਿਹੜਾ ਦਿੱਲੀ ਸ਼ਤਾਬਦੀ ਮਨਾਈ ਜਾਏਗੀ, ਤੇਈ, ਚੌਵੀ, ਪੱਚੀ ਤਿੰਨ ਦਿਨ ਤੈਅ ਕੀਤੇ ਗਏ ਨੇ, ਤੇ ਲਾਲ ਕਿਲੇ ਦਾ ਵੀ ਇੱਕ ਦਿਨ ਆ ਗਿਆ ਇਹ, ਯਾਨੀ ਕਿ ਸੌਰੀ ਲਾਲ ਕਿਲੇ ਤਰੀਕਾਂ ਨੇ, ਚਾਂਦਨੀ ਦੀ ਤਰੀਕ ਚਾਂਦਨੀ ਚੌਂਕ ਤੈਅ ਹੋਣੀ ਹੈ ਅਜੇ, ਉਹ ਵੀ ਹੋ ਜਾਏਗੀ। ਤੇ ਤੁਹਾਨੂੰ ਲੱਗਦਾ ਵੀ ਜਿਹੜੇ ਉੱਥੇ ਸੁਰੱਖਿਆ ਦੇ ਪ੍ਰਬੰਧ ਹੋਣਗੇ ਉਹ ਦਿੱਲੀ ਗਵਰਨਮੈਂਟ ਕਰ ਸਕੇਗੀ?
ਹਾਂਜੀ, ਦਿੱਲੀ ਦਿੱਲੀ ਗੌਰਮੈਂਟ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਤਾਂ ਕਹਿੰਦੇ ਵੀ ਸਾਨੂੰ ਦੱਸੋ ਜੀ, ਅਸੀਂ ਆਪਾਂ ਮਨਾਉਣਾ, ਅਸੀਂ ਆਪਾਂ ਜਿੱਥੇ ਵੀ ਜਿਸ ਤਰ੍ਹਾਂ ਕਹੋਗੇ ਉਸ ਹਿਸਾਬ ਨਾਲ ਮਨਾਵਾਂਗੇ। ਤੇ ਉਹ ਇਹ ਟੀਮ ਭੇਜ ਦੇਣ, ਜੋ ਟੀਮ ਉੱਥੇ ਜਾ ਕੇ ਸਲਾਹ ਮਸ਼ਵਰਾ ਕੀਤਾ ਜਾਵੇ, ਜਿਸ ਤਰ੍ਹਾਂ ਦੀ ਵੀ ਕੋਈ ਜਗ੍ਹਾ ਦਾ ਇੰਤਜ਼ਾਮ ਹੈ, ਕੋਈ ਲੰਗਰ ਦਾ ਹੈ, ਕੋਈ ਪ੍ਰਚਾਰ ਦਾ ਹੈ, ਕੋਈ ਹੋਰ ਗੱਤਕਾ ਜੋ ਵੀ ਹੈ ਮਤਲਬ ਸਿਸਟਮ ਕਰਨਾ, ਉਹਦੇ ਵਿੱਚ ਆਪਾਂ ਵਧੀਆ ਮਤਲਬ ਮੈਸੇਜ ਦਈਏ ਦੁਨੀਆ ਭਰ ਦੇ ਸਿੱਖਾਂ ਨੂੰ, ਜਿਹਦੇ ਵਿੱਚ ਸਾਨੂੰ ਕੋਈ ਮਤਲਬ ਆਨਾਕਾਨੀ ਨਹੀਂ ਕਰਨੀ ਚਾਹੀਦੀ।
ਕਿਉਂਕਿ ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸ ਦੇਣਾ ਵੀ ਨਿਹੰਗ ਸਿੱਖ ਜਥੇਬੰਦੀਆਂ ਦੀ ਡਿਊਟੀਆਂ ਲਗਾ ਦਿੱਤੀਆਂ ਗਈਆਂ ਹੁਣ, ਜੋ ਸੁਣਨ ਚ ਪਤਾ ਲੱਗ ਰਿਹਾ ਸਾਨੂੰ।
ਹਾਂਜੀ, ਫਿਰ ਕਈ ਐ ਹੁੰਦਾ ਨਾ ਜੀ, ਜਦੋਂ ਇਹ ਵੱਡੇ ਮਤਲਬ ਨਗਰ ਕੀਰਤਨ ਹੁੰਦੇ ਨੇ, ਉੱਥੇ ਫਿਰ ਅੱਡੋ ਅੱਡੀ ਸੰਪਰਦਾਵਾਂ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਦੇ ਮੁਤਾਬਕ ਉਹ ਕਰਦੇ ਆ। ਜਿੱਥੇ ਜਿਵੇਂ ਇਹ ਆਪਣਾ ਅਨੰਦਪੁਰ ਸਾਹਿਬ ਨਿਹੰਗ ਸਿੰਘਾਂ ਦਾ ਥੋੜਾ ਜਿਹਾ ਜ਼ਿਆਦਾ ਹੁੰਦਾ, ਜਿੱਥੇ ਵੀ ਨਿਹੰਗ ਸਿੰਘਾਂ ਦੇ ਇਹਨਾਂ ਗੱਤਕਾ ਹੋਰ ਮਤਲਬ ਜੋ ਵੀ ਇਹਨਾਂ ਦੇ ਕਰਤੱਵ ਹੁੰਦੇ ਆ ਉਹ ਦਿਖਾਉਂਦੇ ਆ, ਤੇ ਬੜ ਮਤਲਬ ਚਾਰ ਚੰਨ ਲੱਗ ਜਾਂਦੇ ਨੇ। ਇਸ ਤਰ੍ਹਾਂ ਦੀਆਂ ਜਿਹੜੇ ਪ੍ਰੋਗਰਾਮ ਹੁੰਦੇ ਨੇ ਕਾਫੀ ਮਤਲਬ ਇੱਕ ਉਦਾਹਰਨ ਪੇਸ਼ ਹੋ ਜਾਂਦੀ ਹੈ ਤੇ ਹੋਣੀ ਵੀ ਚਾਹੀਦੀ ਹੈ, ਤਾਂ ਕਿ ਸਿੱਖ ਜਗਤ ਤੇ ਸਾਰੀ ਦੁਨੀਆ ਨੂੰ ਪਤਾ ਲੱਗ ਜੇ ਵੀ ਚਾਹੇ ਆਬਾਦੀ ਨੇ ਦੋ ਪਰਸੈਂਟ ਹੈ, ਗੱਲ ਕਰ ਇਹਨਾਂ ਦੇ ਵਿੱਚ ਕੰਮ ਕਰਨ ਦੀ ਜਿਹੜੀ ਕਸ਼ਮਤਾ ਹੈ, ਗੁਰੂਆਂ ਪੀਰਾਂ ਨੂੰ ਯਾਦ ਰੱਖਣ ਦੀ ਕਸ਼ਮਤਾ ਹੈ, ਉਹ ਹੋਰਾਂ ਨਾਲੋਂ ਕਿਤੇ ਜ਼ਿਆਦਾ ਹੈ।
ਜੀ। ਯਾਨੀ ਕਿ ਤੁਹਾਨੂੰ ਲੱਗਦਾ ਵੀ ਸੁਰੱਖਿਆ ਦੇ ਜਿਹੜੇ ਪ੍ਰਬੰਧ ਹੈ ਉਹ ਨਿਹੰਗ ਸਿੱਖ ਜਥੇਬੰਦੀਆਂ ਵੀ ਕਰ ਰਹੀਆਂ, ਦਿੱਲੀ ਗੌਰਮੈਂਟ ਵੀ ਅੱਗੇ ਆ ਰਹੀ ਹੈ ਕਿ ਦਿੱਲੀ ਸਰਕਾਰ ਜਿਵੇਂ ਤੁਸੀਂ ਦੱਸਿਆ ਕਿ ਬੀਜੇਪੀ ਦੀ ਹੈ, ਉਹਨਾਂ ਦੇ ਵੱਲੋਂ ਵੀ ਅਪੀਲ ਕੀਤੀ ਗਈ ਸੀ ਜੋ ਕਿ ਮੰਨੀ ਗਈ ਹੈ, ਤੇ ਖੁਦ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਅੱਗੇ ਆਈ ਹੈ ਤੇ ਧਾਮੀ ਸਾਹਿਬ ਹੋਣ ਦਾ ਬੜਾ ਇੱਕ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਸਿੱਖ ਸੰਗਤ ਨੂੰ ਦੁਬਾਰਾ ਜੋੜਨ ਦੇ ਲਈ। ਅਸੀਂ ਵੀ ਚਾਹੁੰਦੇ ਹਾਂ ਵੀ ਇਹ ਸ਼ਤਾਬਦੀ ਸਮਾਰੋਹ ਜਿਹੜੇ ਹੈ ਇਹ ਵਧੀਆ ਤਰੀਕੇ ਨਾਲ ਮਨਾਏ ਜਾਣ, ਕਿਉਂਕਿ ਅੱਜ ਤੱਕ ਜਿੰਨੇ ਇਹ ਯਾਨੀ ਕਿ ਸ਼ਹੀਦੀ ਸਮਾਗਮ ਮਨਾਏ ਗਏ ਨੇ ਵਧੀਆ ਮਨਾਏ ਗਏ ਨੇ। ਤਾਂ ਜਿਵੇਂ ਤੁਸੀਂ ਦੱਸਿਆ ਵੀ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਦਾ ਜਿਹੜਾ ਕਿ ਉੱਥੇ ਹੀ ਸਭ ਕੁਝ ਹੋਇਆ ਸੀਗਾ ਉਹਨਾਂ ਦਾ, ਤਾਂ ਇਹ ਉੱਥੇ ਹੋਣਾ ਵੀ ਚਾਹੀਦਾ, ਇਹ ਵੀ ਇੱਕ ਇਤਿਹਾਸ ਹੈ ਦੇਖੋ
ਹਾਂਜੀ, ਬਹੁਤ ਵਧੀਆ, ਮਤਲਬ ਜ਼ਰੂਰ ਹੋਣਾ ਚਾਹੀਦਾ ਜੀ, ਇਹਦੇ ਚ ਕੋਈ ਦੋ ਰਾਏ ਨਹੀਂ, ਹੋਊਗਾ ਵੀ ਵਧੀਆ ਹੋਊਗਾ। ਗੱਲ ਕਰ ਸਾਰਿਆਂ ਨੂੰ, ਸਾਰੀਆਂ ਪਾਰਟੀਆਂ ਵਾਲਿਆਂ ਨੂੰ, ਸਾਰੇ ਪ੍ਰਧਾਨਾਂ ਨੂੰ, ਸਾਰਿਆਂ ਨੂੰ, ਅਹੁਦੇਦਾਰਾਂ ਨੂੰ, ਵੱਖ-ਵੱਖ ਪਾਰਟੀਆਂ ਵਾਲਿਆਂ ਨੂੰ ਬੇਨਤੀ ਹੈ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਿਹਦੇ ਵਿੱਚ ਮਤਲਬ ਗੁਰੂ ਸਾਹਿਬ ਦਾ ਪਰਿਵਾਰ ਜਾਂ ਗੁਰੂ ਸਾਹਿਬ ਜਾਂ ਗੁਰੂ ਸਾਹਿਬ ਨਾਲ ਜਿਹੜੇ ਹੋਰ ਸੰਬੰਧਿਤ ਨੇ ਮਤਲਬ ਇਤਿਹਾਸ, ਉਹਦੇ ਬਾਰੇ ਚਾਨਣਾ ਪਾਇਆ ਜਾਵੇ, ਨਾ ਕਿ ਇਹ ਪਾਰਟੀਬਾਜ਼ੀ ਦੇ ਵਿੱਚ ਪੈ ਕੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਜਿਹੜੇ ਇਹ ਦਿਨ ਨੇ ਕਰਮਾਂ ਦੇ ਨਾਲ ਮਿਲਦੇ ਨੇ, ਕਿਸੇ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਹੀਦੀ ਦਿਹਾੜੇ ਹੁੰਦੇ ਨੇ ਉਹ ਬਹੁਤ ਘੱਟ ਆਉਂਦੇ ਨੇ ਵੱਡੇ ਸ਼ਤਾਬਦੀਆਂ।
ਜੀ। ਹਾਂ
ਇਸ ਕਰਕੇ ਮਤਲਬ ਇਹਨਾਂ ਨੂੰ ਆਪਾਂ ਨਿੱਜੀ ਸਵਾਰਥਾਂ ਤੋਂ ਉੱਪਰ ਉੱਠ ਕੇ ਮਨਾਈਏ ਤਾਂ ਜੈ ਜੈਕਾਰ ਹੋ ਜਾਵੇ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਆਪਣਾ ਵਧੀਆ ਵਿਚਾਰ ਤੇ ਕੀਮਤੀ ਸਮਾਂ ਸਾਨੂੰ ਦਿੱਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡਾ ਜੁੜੇ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਸ਼ਤਾਬਦੀ ਸਮਾਗਮ, ਜੀ ਹਾਂ ਦੋਸਤੋ, ਨਵੰਬਰ ਦੇ ਮਨਾਇਆ ਜਾ ਰਿਹਾ ਹੈ ਸ਼ਤਾਬਦੀ ਸਮਾਗਮ, ਜਿਸ ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾਵਾਂ ਚੱਲ ਰਹੀਆਂ ਸੀ ਕਿ ਸਮਾਗਮ ਕੌਣ ਮਨਾਏਗਾ, ਐਸਜੀਪੀਸੀ ਇਕੱਲੀ ਮਨਾਏਗੀ, ਪੰਜਾਬ ਸਰਕਾਰ ਇਕੱਲੀ ਮਨਾਏਗੀ, ਕਿਉਂਕਿ ਦਿੱਲੀ ਸਰਕਾਰ ਦੇ ਵੱਲੋਂ ਹੀ ਮੰਗ ਕੀਤੀ ਗਈ ਸੀ ਕਿ ਦਿੱਲੀ ਗੁਰੂ ਜੀ ਦਾ ਆਖਰੀ ਸਮੇਂ ਉੱਥੇ ਬੀਤਿਆ ਸੀ। ਤਾਂ ਦੋਸਤੋ, ਕੱਲ ਇਸੇ ਨੂੰ ਲੈ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਹੁੰਚੇ ਸੀ, ਧਾਮੀ ਸਾਹਿਬ ਨਾਲ ਮੀਟਿੰਗ ਹੋਈ, ਜੋ ਕਿ ਸਾਹਮਣੇ ਆਇਆ ਕਿ ਹਾਂ, ਧਾਮੀ ਸਾਹਿਬ ਮੰਨ ਗਏ ਨੇ, ਦਿੱਲੀ ਦੇ ਵਿੱਚ ਵੀ ਤਿੰਨ ਦਿਨ ਸਮਾਗਮ ਮਨਾਏ ਜਾਣਗੇ। ਤੇਈ, ਚੌਵੀ, ਪੱਚੀ ਤਰੀਕ ਰੱਖ ਦਿੱਤੀ ਗਈ ਹੈ। ਜਿਹੜੇ ਕਿ ਲਾਲ ਕਿਲੇ ਤੇ ਚਾਂਦਨੀ ਚੌਂਕ ਦੀ ਜਿਹੜੀ ਤਰੀਕ ਹੈ ਉਹ ਛੱਬੀ ਕਰਕੇ ਨਹੀਂ ਆ ਰਹੀ, ਸਤਾਈ ਜਾਂ ਅਠਾਈ ਨੂੰ ਉੱਥੇ ਹੋ ਸਕਦਾ ਵੀ ਉਹ ਡੇਟ ਤੈਅ ਹੋ ਜੇ। ਔਰ ਇਸ ਤੋਂ ਇਲਾਵਾ ਜੋ ਕਿ ਮੇਨ ਗੱਲ ਉੱਠ ਕੇ ਆਈ ਹੈ ਇਸ ਮੀਟਿੰਗ ਤੋਂ ਬਾਅਦ ਕਿ ਜਿਹੜੀ ਤਰਨ ਤਾਰਨ ਦੀ ਲੜਕੀ ਗੁਰਪ੍ਰੀਤ ਕੌਰ ਸੀ, ਉਸ ਦਾ ਵੀ ਕਾਲਕਾ ਸਾਹਿਬ ਨੇ ਸਾਫ਼ ਕਹਿਤਾ ਵੀ ਸਾਡੀ ਦਿੱਲੀ ਸਰਕਾਰ ਨਾਲ ਗੱਲ ਚੱਲ ਰਹੀ ਹੈ, ਉਹ ਲੜਕੀ ਦਾ ਪੇਪਰ ਦੁਬਾਰਾ ਲਿਆ ਜਾਏਗਾ। ਅਸੀਂ ਪਹਿਲਾਂ ਇਦਾਂ ਕਰਾ ਚੁੱਕੇ ਹਾਂ ਔਰ ਮਨਜਿੰਦਰ ਸਿਰਸਾ ਕੋਲ ਅਸੀਂ ਇਹ ਮੁੱਦਾ ਪਹੁੰਚਾ ਚੁੱਕੇ ਹਾਂ, ਜੋ ਕਿ ਸਾਡੇ ਕੈਬਨਿਟ ਮੰਤਰੀ ਹੈ ਭਾਰਤ ਦੇ। ਹੁਣ ਦੋਸਤੋ, ਦੇਖਣਾ ਇਹ ਹੈ ਕਿ ਸ਼ਤਾਬਦੀ ਸਮਾਗਮ ਦੇ ਵਿੱਚ ਕੋਈ ਰਾਜਨੀਤੀ ਤਾਂ ਨਹੀਂ ਹੁੰਦੀ, ਕਿਉਂਕਿ ਰਾਜਨੀਤੀ ਲੋਕ ਵੀ ਅਜੇ ਆਣਗੇ, ਪਰ ਹਜੇ ਤੱਕ ਕੋਈ ਐਸੀ ਗੱਲ ਨਹੀਂ ਹੈ। ਸਿੱਖ ਜਿਹੜੀ ਸੰਗਤ ਹੈ ਦਿੱਲੀ ਵਿੱਚ ਦੀ, ਉਹਨਾਂ ਦੇ ਵਿੱਚ ਕੱਲ ਇਸ ਖਬਰ ਤੋਂ ਬਾਅਦ ਬਹੁਤ ਖੁਸ਼ੀ ਦੀ ਲਹਿਰ ਹੈ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡਾ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਉੱਤੇ ਤੁਸੀਂ ਦੇਖੋ punjabi tv ਤੇ ਮੈਨੂੰ।